ਕੱਲ੍ਹ ਨਾ ਜੀ ਅਸੀਂ ਕਿਸਾਨ ਮੇਲੇ 'ਤੇ ਗਏ ਸੀਗੇ ਅਤੇ ਉੱਥੋਂ ਇੱਕ ਆਹ ਵਾਲੀ ਕਿੱਟ ਲੈ ਕੇ ਆਂਦੀ ਅਸੀਂ। ਇਹ ਹੈਗੀ ਆ ਸਰਦੀ ਦੇ ਮੌਸਮੀ ਫੁੱਲਾਂ ਦੇ ਬੀਜਾਂ ਦੀ ਕਿੱਟ। ਇਹਦੇ ਵਿੱਚ ਕਾਫੀ ਤਰ੍ਹਾਂ ਦੇ ਬੀਜ ਆ ਅਤੇ ਕੀਮਤ ਇਹਦੀ ਹੈਗੀ ਆ ਜੀ ਦੋ ਸੌ ਰੁਪਇਆ। ਜੇ ਆਪਾਂ ਬਾਜ਼ਾਰ 'ਚੋਂ ਲੈਂਦੇ ਹਾਂ, ਮੇਰੇ ਖਿਆਲ ਦੇ ਨਾਲ ਕੰਮ ਮਹਿੰਗਾ ਪੈਂਦਾ। ਇਹਦੇ 'ਚ ਪੈਕਟ ਹੈਗੇ ਆ ਜੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਅਤੇ ਦਸ ਆ। ਵੀਹ ਰੁਪਈਏ ਦਾ ਇੱਕ ਪੈਕਟ ਆਪਾਂ ਨੂੰ ਪਿਆ ਇਹ ਫੁੱਲਾਂ ਦਾ। ਪਤਾ ਨਹੀਂ ਇਹ ਮਹਿੰਗਾ ਕਿ ਸਸਤਾ, ਪਰ ਮੈਨੂੰ ਥੋੜ੍ਹਾ ਸਸਤਾ ਲੱਗਦਾ ਕਿਉਂਕਿ ਜੋ ਬਾਜ਼ਾਰ 'ਚੋਂ ਫੁੱਲਾਂ ਦੇ ਬੀਜ ਲੈਣ ਜਾਈਏ ਵਾਹਵਾ ਮਹਿੰਗਾ ਹੁੰਦਾ ਕੰਮ। ਜਿਹੜੇ ਫੁੱਲ ਆ, ਮੈਂ ਵੈਸੇ ਨਾਲ ਨਾਲ ਫੁੱਲ ਲਗਾ ਰਿਹਾ ਉਹਦੇ ਵੀ ਜਿਹੋ ਜਿਹਾ ਫੁੱਲ ਬਣੂਗਾ। ਪਹਿਲੇ ਫੁੱਲ ਦਾ ਨਾਂ ਹੈਗਾ ਜੀ Nasturtium। ਇਹ ਸੰਤਰੀ ਤੇ ਪੀਲਾ ਤੇ ਕੱਦ ਇਹਦਾ ਰਹੂਗਾ ਜੀ ਮਧਰਾ, ਠੀਕ ਹੈ ਜੀ, ਬੌਣਾ ਬੌਣੀ ਕਿਸਮ ਆ ਇਹ। ਉਸ ਤੋਂ ਬਾਅਦ ਆ ਜੀ Calendula। ਇਹਦਾ ਜਿਹੜਾ ਕੱਦ ਆ ਇਹ ਰਹੂਗਾ ਜੀ ਦਰਮਿਆਨਾ, ਸੰਤਰੀ ਤੇ ਪੀਲਾ। ਨਾਲ ਦੀ ਨਾਲ ਮੈਂ ਫੁੱਲ ਲਗਾ ਰਿਹਾ ਜੀ ਉਹ ਵਾਲੇ। ਹੈਲੀਕਰਾਈਜ਼ਮ, ਇਹ ਲਾਲ ਰੰਗ ਦਾ ਜੀ, ਇਹਦਾ ਜਿਹੜਾ ਕੱਦ ਆ ਉਹ ਲੰਬਾ ਰਹੇਗਾ। ਉਸ ਤੋਂ ਬਾਅਦ ਆ ਜੀ ਡੈਜ਼ੀ, ਤੇ ਇਹ ਗੁਲਾਬੀ ਤੇ ਲਾਲ ਆ, ਇਹ ਵੀ ਮਧਰੇ 'ਚ ਆ ਗਿਆ। ਉਸ ਤੋਂ ਬਾਅਦ ਆ ਜੀ ਸਵੀਟ ਵਿਲੀਅਮ, ਇਹ ਲਾਲ ਤੇ ਦਰਮਿਆਨਾ ਇਹਦਾ ਕੱਦ ਰਹੂਗਾ। ਉਸ ਤੋਂ ਬਾਅਦ ਆ ਜੀ ਐਸਕੋਲਜੀਆ, ਇਹ ਪੀਲੇ ਰੰਗ ਦਾ ਤੇ ਕੱਦ ਇਹਦਾ ਦਰਮਿਆਨਾ ਰਹੂਗਾ। ਉਸ ਤੋਂ ਬਾਅਦ ਆ ਜੀ ਐਚੂਜਾ, ਤੇ ਇਹ ਨੀਲਾ, ਕੱਦ ਮਧਰਾ। ਉਸ ਤੋਂ ਬਾਅਦ ਆ ਜੀ ਨੋਲਾਨਾ, ਇਹ ਨੀਲਾ, ਤੇ ਗਲਾਰਡੀਆ, ਇਹ ਲਾਲ ਤੇ ਪੀਲਾ, ਕੱਦ ਇਹਦਾ ਦਰਮਿਆਨਾ, ਤੇ ਥਾਈਮੋਫੀਲਾ ਇਹ ਹੈਗਾ ਜੀ। ਖੇਤੀਬਾੜੀ ਯੂਨੀਵਰਸਿਟੀ ਹੈ ਲੁਧਿਆਣੇ, ਉਹਦਾ ਦੋ ਨੰਬਰ ਗੇਟ ਆ। ਜਿਵੇਂ ਤੁਸੀਂ ਐਂਟਰੀ ਕੀਤਾ, ਦੋ ਨੰਬਰ ਗੇਟ ਬਣਿਆ ਹੋਇਆ ਨਾ, ਤੇ ਨਾਲ ਹੀ ਸੱਜੇ ਹੱਥ ਉੱਥੇ ਲਿਖਿਆ ਹੋਇਆ ਜੀ ਫੁੱਲਾਂ ਦੀ ਦੁਕਾਨ, ਤੇ ਉੱਥੋਂ ਤੁਸੀਂ ਇਹ ਵਾਲੀ ਕਿੱਟ ਖਰੀਦ ਸਕਦੇ ਹੋ। ਕੀਮਤ ਇਹਦੀ ਦੋ ਸੌ ਰੁਪਇਆ ਜੀ। ਤੇ ਚਲੋ ਅਸੀਂ ਵੀ ਬੀਜਦੇ ਹਾਂ, ਉਸ ਤੋਂ ਬਾਅਦ ਵੇਖਦੇ ਹਾਂ ਇਹਦੇ ਵਿੱਚੋਂ ਸਾਡੇ ਕਿੰਨੇ ਹੁੰਦੇ ਆ, ਕਿਉਂਕਿ ਪਾਣੀ ਥੋੜ੍ਹੇ ਸਾਡੇ ਨਰਮ ਆ, ਤੇ ਕੋਸ਼ਿਸ਼ ਕਰਾਂਗੇ ਵਧੀਆ ਤਰੀਕੇ ਨਾਲ ਬੀਜਣ ਦੀ ਪਨੀਰੀ, ਤੇ ਉਸ ਤੋਂ ਬਾਅਦ ਫਿਰ ਲਾਵਾਂਗੇ। ਧੰਨਵਾਦ ਜੀ।